ਬਾਤ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਕਰਮਚਾਰੀਆਂ ਜਿਹੜੇ ਪੰਜਾਬ ਨੂੰ ਤੇ ਸਾਡੇ ਪੰਜਾਬ ਸਟੇਟ ਦੇ ਕਮਲਦੀਪ ਸਿੰਘ ਜਿਹਨੂੰ ਪੰਜਾਬ ਸਟੇਟ ਦਾ ਪ੍ਰਧਾਨ ਲਾਇਆ ਗਿਆ ਹੈ ਸਭ ਤੋਂ ਪਹਿਲਾਂ ਤਾਂ ਮੈਂ ਉਹਨੂੰ ਵਾਰਗਵਾ ਲੈਣਾ ਚਾਹੁੰਦਾ ਤੇ ਉਸ ਤੋਂ ਬਾਅਦ ਸਾਰੇ ਕਰਮਚਾਰੀਆਂ ਸੋਸ਼ਲ ਸਿਕਿਉਰਿਟੀ ਦੇ ਜਿੰਨੇ ਵੀ ਕਰਮਚਾਰੀ ਆ ਐਸਡੀਐਸ ਦੇ ਸਭ ਨੂੰ ਮਾਰਗਦਰਸ਼ਨ ਦੇਣਾ ਚਾਹੁੰਦਾ ਕਿ ਨਵੀਂ ਚੋਣ ਚੱਤੀ ਗਈ ਹੈ ਤੇ ਪਲਾਜ਼ਮ ਆਪਣੇ ਹੱਕਾਂ ਪ੍ਰਤੀ ਜਾਗਰੂਕ ਨੇ ਤੇ ਆਪਣੀਆਂ ਹੱਕਾਂ ਨੂੰ ਲੈਣ ਵਾਸਤੇ ਉਤਾਵਲੇ ਨੇ ਤੇ ਆਪਣੀਆਂ ਮੁਸ਼ਕਲਾਂ ਦੇ ਸਰਕਾਰ ਨੂੰ ਦੱਸਣ ਲਈ ਉਹਨਾਂ ਦੇ ਕੀ ਮੰਗਾਂ ਨੇ ਕੀ ਜ਼ਰੂਰਤਾਂ ਨੇ ਇਹ ਇੱਕ ਇਕੱਠ ਕੀਤਾ ਗਿਆ ਸੀ ਜਿਹਦੇ ਲਈ ਸਾਰੇ ਪੰਜਾਬ ਚੋਂ ਵੱਖ-ਵੱਖ ਵੱਖ-ਵੱਖ ਜ਼ਿਲ੍ਹਿਆਂ ਚੋਂ ਬਹੁਤ ਸਾਰੇ ਬੰਦਿਆਂ ਨੇ ਇੱਥੇ ਭਾਗ ਲਿਆ ਜਿਹਦੇ ਵਿੱਚ ਸਰਦਾਰ ਮਖਵੰਤ ਸਿੰਘ ਨੂੰ ਸੀਨੀਅਰ ਮੀਟਿੰਗ ਪ੍ਰਧਾਨ ਸੁਚੇਤਨ ਸਿੰਘ ਨੂੰ ਪ੍ਰੈਸ ਸਕੱਤਰ ਅਤੇ ਬੜੇ-ਬੜੇ ਉਹਦੇ ਜਿਹੜੇ ਬਹੁਤ ਪੁਰਾਣੇ ਵਿਚਾਰੂ ਸਾਡੇ ਸਾਥੀ 2012 ਤੋਂ ਸਾਡੇ ਨਾਲ ਨੇ ਜਿਹੜੇ ਅਧਿਕਾਰ ਪਹੁੰਚੇ ਨੇ ਕੀ ਲੱਗਦਾ ਜੇ ਪੰਜ ਜ਼ਿਲ੍ਹਿਆਂ ਤੋਂ ਪਹੁੰਚੇ ਆਂਦਾ ਪੰਜ ਜ਼ਿਲ੍ਹਿਆਂ ਦਾ ਇਕੱਠ ਸੀਗਾ ਜਾਂ ਕੱਲਾ ਮੇਨ ਮੇਨ ਬੰਦਿਆਂ ਦਾ ਇਕੱਠ ਸੀਗਾ ਨਹੀਂ ਸਰ ਇਹ ਸਾਰੇ ਪੰਜਾਬ ਨੂੰ ਕੌਲ ਸੀ ਕਿ ਸਾਰੇ ਜ਼ਿਲ੍ਹਿਆਂ ਨੂੰ ਕੌਲ ਸੀਗੀ ਬਾਕੀ ਪੰਜ ਜ਼ਿਲ੍ਹਿਆਂ ਦਾ ਅਸੀਂ ਇਕੱਠ ਅੱਜ ਕੀਤਾ ਇਸ ਤੋਂ ਬਾਅਦ ਇੱਕ ਵੱਡਾ ਫੰਕਸ਼ਨ ਕੀਤਾ ਜਾਊਗਾ ਫਿਰ ਸਾਰੇ ਜ਼ਿਲ੍ਹਿਆਂ 22 ਦੇ 23 ਜ਼ਿਲ੍ਹੇ ਬੁਲਾਏ ਜਾਣਗੇ ਉਹਨਾਂ 23 ਦੇ 23 ਜ਼ਿਲ੍ਹਿਆਂ ਦੇ ਵਿੱਚ ਸਾਰੇ ਨਵੇਂ ਵੀ ਅਹੁਦੇ ਦਿੱਤੇ ਜਾਣਗੇ ਵੱਖ-ਵੱਖ ਜ਼ਿਲ੍ਹੇ ਜਿਹੜੇ ਰਹਿ ਗਏ ਆ ਉਹਨਾਂ ਨੂੰ ਵੀ ਕਵਰ ਹਾਂ ਤੁਸੀਂ ਪ੍ਰਮੋਸ਼ਨਾਂ ਦੀ ਗੱਲ ਕੀਤੀ ਹੈ ਕੀ ਲੱਗਦਾ ਪ੍ਰਮੋਸ਼ਨਾਂ ਨਾ ਹੋਣ ਕਾਰਨ ਪਿੱਛੇ ਕਾਰਨ ਮੰਨਦੇ ਹੋ ਜੀ ਪ੍ਰਮੋਸ਼ਨਾਂ ਦੇ ਕਾਰਨ ਕਰਮਚਾਰੀ ਆਪਣੇ ਹੱਕਾਂ ਪ੍ਰਤੀ ਥੋੜੇ ਅਵੇਸਲੇ ਚੱਲ ਰਹੀ ਸੀਗੇ ਪਰ ਹੁਣ ਉਹ ਨਾ ਚੱਲ ਰਹੀ ਹੈ ਨਾ આજ ਤੋਂ 22 ਸਾਲ ਹੋ ਗਏ ਈ ਕੋਈ ਕੀ ਮੰਨਦੇ ਹੋ ਵੀ ਜਿਹੜੇ ਸੀਨੀਅਰ ਅਧਿਕਾਰੀ ਨੇ ਚਾਹੇ ਸੀਡੀਪੀ ਹੋਵੇ ਚਾਹੇ ਜੇ ਉਪਰਲੇ ਅਧਿਕਾਰੀ ਹੋਣ ਜਦੋਂ ਆਪਾਂ ਆਪਣੇ ਡਿਪਾਰਟਮੈਂਟ ਤੋਂ ਇਲਾਵਾ ਹੋਰ ਡਿਊਟੀਆਂ ਤੇ ਜਾਂਦੇ ਆ ਇਹ ਚੀਜ਼ ਕਿਹੜੇ ਕਿਹੜੇ ਪਾਸੇ ਲਾਉਂਦੇ ਨੇ ਤੁਹਾਡੀਆਂ ਡਿਊਟੀਆਂ ਜੀ ਡਿਊਟੀਆਂ ਦਾ ਸਾਰੇ ਪੰਜਾਬ ਤੇ ਜਿੱਥੇ ਵੀ ਲਾਣੇ ਆ ਸਾਰੇ ਹੀ ਕਰਮਚਾਰੀ ਸਾਡੇ ਜਿੰਨੇ ਵੀ ਇੱਥੇ ਇਕੱਠੇ ਹੋਏ ਆ ਸਾਰੇ ਇਮਾਨਦਾਰ ਉਹ ਬਹੁਤ ਹੀ ਵਧੀਆ ਜੁਝਾਰੂ ਸਾਥੀ ਨੇ ਜਿੱਥੇ ਵੀ ਟੀਮ ਮੈਂ ਸਾਨੂੰ ਡਿਊਟੀ ਲਾਂਦਾ ਹੈ ਜੋ ਵੀ ਹੁਕਮ ਕਰਦਾ ਆਸੀਂ ਉਹ ਸਿਰ ਮੱਥੇ ਕਰਕੇ ਸਾਰੇ ਸਾਥੀ ਹਮ ਦੇਹੀ ਨਾਲ ਡਿਊਟੀਆਂ ਕਰਦੇ ਆ ਆਪਣੀ ਮਿਹਨਤ ਕਰਦੇ ਤੇ ਹਮੇਸ਼ਾ ਹੀ ਉਹ ਡਿਪਾਰਟਮੈਂਟ ਦੇ ਸਾਰੇ ਕੰਮਾਂ ਨੂੰ ਬਦ ਚਾਟ ਆ ਪੰਜਾਬ ਸਰਕਾਰ ਨੂੰ ਜਾਂ ਤੁਹਾਡੇ ਵਿਭਾਗ ਨਾਲ ਸੰਬੰਧਿਤ ਬਾਲ ਸੁਰੱਖਿਆ ਜਿਹੜੇ ਇਹ ਮੰਤਰੀ ਨੇ ਉਹਨਾਂ ਨੂੰ ਕੋਈ ਵਿਸ਼ੇਸ਼ ਤੌਰ ਤੇ ਤੁਸੀਂ ਆਪਣਾ ਅਪੀਲ ਕਰਨੀ ਚਾਹੁੰਦੇ ਹੋ ਜੀ ਰਾਜ ਮੰਤਰੀ ਸਾਹਿਬ ਨੂੰ ਮੈਂ ਬੇਨਤੀ ਕਰਨਾ ਚਾਹੁੰਗਾ ਕਿ ਬਹੁਤ ਲੰਬੇ ਸਮੇਂ ਤੋਂ ਕਲਾਕਾਰਾਂ ਤੋਂ ਸੀਨੀਅਰ ਸਹਾਇਕ ਬਣਨ ਵਾਲੀ ਫਾਈਲ ਬੜੇ ਲੰਬੇ ਸਮੇਂ ਤੋਂ ਪੈਂਡਿੰਗ ਪਈ ਹੈ ਜਿਹਦੇ ਨੂੰ ਬੇਨਤੀ ਹੈ ਕਿ ਜਲਦੋਂ ਜਲਦ ਮੇਰੀ ਦਲੀਲリーズ ਹੈ ਕਿ ਜਲਦੋਂ ਜਲਦ ਉਹਨਾਂ ਕਲਰਕਾਂ ਨੂੰ ਸੀਨੀਅਰ ਸੈਕ ਬਣਾਇਆ ਜਾਵੇ ਅਤੇ ਉਹ ਫਾਈਲ ਘੱਟੋ ਘੱਟ 2 ਸਾਲ ਤੋਂ ਪੈਂਡਿੰਗ ਚੱਲ ਰਹੀ ਹੈ। ਮੇਰੀ ਮੈਡਮ ਨੂੰ ਬੇਨਤੀ ਹੈ ਕਿ ਜਲਦ ਤੋਂ ਜਲਦ ਮੈਡਮ ਉਹਨਾਂ ਨੂੰ ਪ੍ਰਮੋਸ਼ਨਾਂ ਦਿੱਤੀਆਂ ਜਾਣ। ਸਾਨੂੰ ਤੁਹਾਡੇ ਤੋਂ ਬਹੁਤ ਸਾਰੀ ਉਮੀਦਾਂ ਨੇ, ਇਸ ਸਰਕਾਰ ਤੋਂ ਬੜੀਆਂ ਉਮੀਦਾਂ ਨੇ। ਕਿਰਪਾ ਕਰਕੇ ਬੱਸ ਸਾਡੀ ਫਾਈਲ ਲਾਸਟ ਮੂਮੈਂਟ ਤੇ ਪਹੁੰਚੀ ਹੋਈ ਹੈ। ਕਿਰਪਾ ਕਰਕੇ ਜੇ ਪੰਜਾਬ ਲੈਵਲ ਤੇ ਗੱਲ ਕਰੀਏ ਕਿੰਨੀਆਂ ਕਿ ਪ੍ਰਮੋਸ਼ਨਾਂ ਪੈਂਡਿੰਗ ਪਈਆਂ ਤੁਹਾਡੇ ਉੱਤੇ। ਮંત્રી ਸਾਹਿਬ ਨਾਲ ਕੋਈ ਮੀਟਿੰਗ ਹੋਈ ਪਹਿਲਾਂ ਜਾਂ ਪਿਛਲੀਆਂ ਸਰਕਾਰਾਂ ਦੇ ਵਿੱਚ ਕੋਈ ਮੀਟਿੰਗਾਂ ਹੋਈਆਂ ਜਿਹੜੇ ਤੁਸੀਂ 22 ਸਾਲ ਦੀ ਗੱਲ ਕਰਦੇ ਹੋ ਸਾਥੀ ਮੰਤਰੀ ਮੈਡਮ ਨੂੰ ਮਿਲ ਚੁੱਕੇ ਨੇ ਉਹਨਾਂ ਦੇ ਆਫਿਸ ਨੂੰ ਮਿਲ ਚੁੱਕੇ ਨੇ ਇਸ ਸਵਾਲ ਦੇ ਵਿੱਚ ਉਹ ਤੇ ਅਸੀਂ ਤਾਂ ਹੀ ਤੁਹਾਡੇ ਦਰਿਅੇ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਲਦੋਂ ਜਲਦ ਸਾਡੀ ਪ੍ਰੋਮੋਸ਼ਨਾਂ ਕਿੱਤੀਆਂ ਜਾਣ ਜਿਨ੍ਹਾਂ ਜਿਨ੍ਹਾਂ ਦਾ ਹੱਕ ਇਸ ਤਰ੍ਹਾਂ ਜਾਰੀ ਹੈ ਪ੍ਰਾਧਿਕਾ ਜਵਾਂਦੀ ਨਹੀਂ ਜਲਦੋਂ ਜਲਦ ਉਹਨਾਂ ਨੂੰ ਪ੍ਰੋਵਾਈਡ ਕਰਨਾ ਹੈ ਥੈਂਕ ਯੂ